ਕੱਲੀ ਰੋਟੀ ਨਹੀਂ, ਇਸ ਤੋਂ ਸੇਵਾ ਕਰ, ਝਾੜੂ ਪੋਚੇ, ਹਰ ਕੁਛ।
ਦਫ਼ਤਰ ਦੇ ਘਰਾਂ ਦੇ ਝਾੜੂ ਪੋ- ਝਾੜੂ ਪੋਚਾ ਵੀ ਲਾਉਂਦੇ ਨੇ?
ਘਰੇ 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 ਘਰੇ, ਹਾਂ, ਘਰੇ ਵੀ ਕੀਤਾ, ਮੈਂ ਪਰਸਨ ਨੇ ਕੀਤਾ ਸੀ, ਕੀਤਾ।
ਅੱਛਾ, ਉਹ ਵੀ ਲਾਉਂਦੇ ਕਰਦੇ ਨੇ ਝਾੜੂ ਪੋਚਾ। ਅੱਛਾ।
ਹਾਂ, ਅਸੀਂ ਤਾਂ ਹਾੜ ਕੋਕ ਦੀ ਕੋਲੇ ਦੀ ਸਰਦੀਆਂ 'ਚ ਹਾੜ ਕੋਲ ਕੋਲੇ ਦੀ ਤੜਕੇ ਗਿੱਠੀ ਲਾਉਂਦੇ ਸੀ ਤਿੰਨ ਵਜੇ। ਉਹ ਕੋਲੇ ਦੀ ਗਿੱਠੀ ਕਿਤੇ ਸਾਨੂੰ ਰਸੋਈ 'ਚ ਨਿੱਘ ਰਹਿੰਦੀ ਸੀ, ਅਸੀਂ ਸਾਰਾ ਉਹ ਚੱਲਦਾ ਸੀ, ਰੋਟੀਆਂ ਪਾਣੀ ਚੱਲਦੇ। ਅਸੀਂ ਸਾਡੀ ਉਹ ਬੀਬੀ ਸੀ ਸ਼ਿੰਦਾ ਸਾਹਿਬ ਦੇ ਘਰੋਂ, ਉਹਨਾਂ ਦਾ ਕਦੇ ਚਾਹ ਦਾ ਕੱਪ ਨਹੀਂ ਬਣਾਉਣਾ ਦਿੱਤਾ।
ਹਾਂਜੀ।
ਨਹੀਂ, ਅਸੀਂ ਬਹੁਤ ਆਹ ਬਣਾਉਂਦਾ, ਹਾਂ ਜੀ।
ਹੂੰ ਤੁਸੀਂ ਆਪ ਹੀ ਬਣਾਉਂਦੇ? ਚਾਹ ਵਧੀਆ ਬਣਾਉਂਦੇ ਸੀ?
ਸਾਨੂੰ ਕਹਿੰਦੀ ਕੁੜੀਆਂ ਕਹਿੰਦੇ ਸਾਨੂੰ ਬੀਬੀ ਇਹ ਸਾਡੀ ਮੇਰੀ ਲਾਇਕ ਕੁੜੀਆਂ ਵਰਗੇ ਆ, ਕੁੜੀਆਂ ਸੱਚ ਅਸੀਂ ਕੀਤੀ ਹੈ।
ਹੂੰ, ਉਦੋਂ ਥੋੜ੍ਹੇ ਬਹੁਤੇ ਜਿਹੜੇ ਅ, ਉਸਤਾਦ ਪੈਸੇ ਪੂਸੇ ਦੇ ਦਿੰਦੇ ਸੀ? ਰੋ- ਹਾਂ ਹਾਂ
ਸ਼ਿੰਦਾ ਸ਼ਿੰਦਾ ਸਾਹਿਬ ਨਹੀਂ, ਕਦੇ ਮੈਂ ਮੰਗੇ ਨਹੀਂ, ਪਰ ਜਦੋਂ ਉਹਨਾਂ ਕੋਲ ਰਹਿੰਦਾ ਸੀ ਵਾਲ ਬੂਲ ਕਰਾਉਣ ਵਾਸਤੇ ਕਦੇ ਮੰਗ ਲੈਂਦਾ ਸੀ। ਮੈਂ ਮੰਗੇ ਮੰਗ ਤਾਂ ਸਕਦਾ ਨਹੀਂ। ਅੱਛਾ, ਪਿੰਡ ਆਉਂਦਾ ਸੀ ਕਿਰਾਇਆ, ਕਿ ਮੇਰਾ ਕਿਰਾਇਆ ਉਸ ਟਾਈਮ ਗਿਆਰਾਂ ਰੁਪਏ ਲੱਗਦਾ ਸੀ ਪਹਿਲਾਂ ਰਾਜਪੁਰੇ ਤੋਂ ਲੁਧਿਆਣੇ ਤੱਕ, ਫਿਰ ਬਾਈ ਰੁਪਏ ਬਸ ਕਿਰਾਇਆ ਮਿਲਦਾ ਸੀ। ਉਹ ਕੋਈ ਮੈਨੂੰ ਪਾਉਂਡ ਥੋੜ੍ਹਾ ਮਿਲਦੇ ਸੀ, ਉਹ ਤਾਂ ਕਿਰਾਇਆ ਮਿਲਦਾ ਸੀ ਨਾ, ਹੋਰ ਕੁਛ ਨਹੀਂ।
ਕਿਰਾਏ ਮਿਲਦੇ
ਚਲੋ ਇੰਨਾ ਕਿ ਵੀ ਉਹ ਉਹ ਇੱਕ ਮੈਨੂੰ ਮੇਰੇ ਗੀਤਾਂ ਨੂੰ ਉਦੋਂ ਨਵਾਂ ਸੀ, ਥੋੜ੍ਹੀ ਨਾਮਵਰ ਆਵਾਜ਼ ਮਿਲ ਗਈ ਸੀ ਤਾਂ ਥੋੜ੍ਹਾ ਸਾਡਾ ਨਾਂ ਬਣ ਗਿਆ।
ਜੀ।
ਹੁਣ ਦੁੱਖ ਉਹਨਾਂ ਸਿੰਗਰਾਂ 'ਤੇ ਆਉਂਦਾ ਜਿਹੜੇ ਆਮ ਸਿੰਗਰ ਵੀ, ਜਾਂ ਮੈਨੂੰ ਮੈਂ ਤਾਂ ਉਹਨਾਂ ਦੀ ਗੱਲ ਚੱਲ ਜਾਂਦਾ ਵੀ ਚਲੋ ਕੋਈ ਨਹੀਂ, ਅੱਜ ਨਹੀਂ ਕੱਲ੍ਹ ਨੂੰ ਸਹੀ, ਅਤੇ ਮੁੜ ਕੇ ਸਾਡਾ ਫੋਨ ਨਹੀਂ ਚੱਕਦੇ।